ਬੰਦੀ ਸਿੰਘ ਰਿਹਅ ਕਰੋ।
ਇਹ ਕੀ ਗੱਲ?
ਅੱਜ ਅਸੀਂ ਕੌਮੀ ਇਨਸਾਫ਼ ਮੋਰਚਾ ਜਿਹੜਾ 2.5 ਸਾਲ ਦੇ ਲਗਭਗ ਹੋ ਗਏ ਮੋਹਾਲੀ ਦੀਆਂ ਬਰੂਹਾਂ ਤੇ ਲੱਗਿਆ ਹੋਇਆ ਹੈ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਸ਼ਮੂਲੀਅਤ ਕਰਦੀਆਂ ਨੇ, ਪੰਥਕ ਜਥੇਬੰਦੀਆਂ ਵੀ ਸ਼ਮੂਲੀਅਤ ਕਰਦੀਆਂ ਨੇ, ਕਿਉਂਕਿ ਇਹ ਪੰਜਾਬ ਦਾ ਵੱਡਾ ਮੁੱਦਾ ਹੈ। 35-35 ਸਾਲਾਂ ਤੋਂ ਕਾਨੂੰਨ ਨੂੰ ਛਿੱਕੇ ਟੰਗ ਕੇ ਸਾਡੇ ਨੌਜਵਾਨਾਂ ਨੂੰ ਬੰਦੀ ਬਣਾਇਆ ਹੋਇਆ ਹੈ, ਜਿਨ੍ਹਾਂ ਤੇ ਦੇਸ਼ ਦੇ ਕਾਨੂੰਨ ਨੇ ਆਪਣਾ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ, ਉਹਨਾਂ ਨੂੰ ਸਜ਼ਾ ਦਿੱਤੀ ਹੈ, ਉਹ ਸਜ਼ਾਵਾਂ ਪੂਰੀਆਂ ਕਰਕੇ ਵੀ ਅੱਜ ਛੱਡੇ ਨਹੀਂ ਜਾ ਰਹੇ। ਇਸ ਦੇ ਲਈ ਮੋਹਾਲੀ ਜੋ ਮੋਰਚਾ ਲੱਗਿਆ ਹੋਇਆ ਹੈ, ਸਾਰੀਆਂ ਧਿਰਾਂ ਵੱਲੋਂ ਸਾਂਝਾ ਹੈ। ਉਹ ਸਾਂਝੀ ਕਾਲ ਦੇ ਰਾਹੀਂ ਅਸੀਂ ਇੱਥੇ ਅੱਜ ਪ੍ਰੋਟੈਸਟ ਕਰ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ।
ਫਟਾਫਟ।
ਹਾਂਜੀ, ਇਹ ਦੇ ਵਿੱਚ ਅਸੀਂ ਅੱਜ ਸ਼ਮੂਲੀਅਤ ਕੀਤੀ ਹੈ ਸਾਰੀਆਂ ਜਥੇਬੰਦੀਆਂ ਨੇ। ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹਰੇਕ ਕਨਵੈਨਸ਼ਨ ਦੇ ਵਿੱਚ ਫੇਰ ਮੀਟ ਵਿੱਚ ਸ਼ਾਮਲ ਹੁੰਦਾ ਹੈ। ਅਸੀਂ ਇਸ ਲਈ ਇੱਥੇ ਆਏ ਹਾਂ ਅੱਜ।
ਧਰਨਾ ਲੱਗ ਰਿਹਾ ਕੌਮੀ ਇਨਸਾਫ਼ ਮੋਰਚੇ ਦੇ ਸੱਦੇ ਉੱਤੇ। ਜਿਹੜੇ ਜੇਲ੍ਹਾਂ ਤੋਂ ਲੰਮੇ ਸਮੇਂ ਤੋਂ ਡੱਕੇ ਹੋਏ ਨੇ ਬੁੱਧੀਜੀਵੀ, ਸਾਡੇ ਪੱਤਰਕਾਰ ਭਰਾ, ਸਾਡੇ ਬੁੱਧੀਜੀਵੀ ਪੱਤਰਕਾਰ ਭਰਾ ਤੇ ਬੰਦੀ ਸਿੰਘ ਜਿਹੜੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਉਹਨਾਂ ਦੇ ਸੰਬੰਧ ਵਿੱਚ ਇਹ ਰੋਸ ਧਰਨਾ ਲੱਗ ਰਿਹਾ ਹੈ। ਲਗਾਤਾਰ ਸਾਰੇ ਪੰਜਾਬ ਦੇ ਵਿੱਚ ਜਿੰਨੇ ਟੋਲ ਪਲਾਜ਼ੇ ਨੇ, ਉਹ ਟੋਲ ਪਲਾਜ਼ੇ ਟੋਲ ਤੋਂ ਮੁਕਤ ਕੀਤੇ ਗਏ ਨੇ। ਇਹ ਸਾਡਾ ਰੋਸ ਹੈ। ਜਿੰਨਾ ਚਿਰ ਬੰਦੀ ਸਿੰਘਾਂ ਨੂੰ ਰਿਹਅ ਨਹੀਂ ਕਰਦੇ, ਬੁੱਧੀਜੀਵੀਆਂ ਨੂੰ ਰਿਹਅ ਨਹੀਂ ਕਰਦੇ, ਪੱਤਰਕਾਰ ਭਾਈਚਾਰੇ ਦੇ ਜਿਹੜੇ ਪਰਚੇ ਹੁੰਦੇ ਨੇ ਝੂਠੇ, ਉਹਨਾਂ ਨੂੰ ਵਾਪਸ ਨਹੀਂ ਲੈਂਦੇ, ਓਨਾ ਚਿਰ ਇਹ ਸੰਘਰਸ਼ ਜਾਰੀ ਰਹੇਗਾ, ਕਿਉਂਕਿ ਲੰਮੇ ਸਮੇਂ ਤੋਂ ਸਰਕਾਰ, ਚਾਹੇ ਸੈਂਟਰ ਦੀ ਹੋਵੇ, ਚਾਹੇ ਪੰਜਾਬ ਦੀ ਹੋਵੇ, ਇਹ ਸਾਡੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ। ਜੇ ਕੋਈ ਬੁੱਧੀਜੀਵੀ, ਜੇ ਕੋਈ ਸੂਝਵਾਨ ਬੰਦਾ ਕੋਈ ਚੰਗੀ ਗੱਲ ਕਰਦਾ ਹੈ, ਤਾਂ ਉਹਨੂੰ ਫੜ ਕੇ ਅੰਦਰ ਜੇਲ੍ਹਾਂ ਦੇ ਵਿੱਚ ਸੁੱਟ ਦਿੰਦੇ ਨੇ। ਜਿੰਦਾਬਾਦ! ਬੁੱਧੀਜੀਵੀਆਂ ਨੂੰ ਰਿਹਅ ਕਰੋ! ਸ਼ਹੀਦ ਸਿੰਘਾਂ ਨੂੰ ਰਿਹਅ ਕਰੋ! ਲੋਕ ਏਕਤਾ ਜਿੰਦਾਬਾਦ! ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ! ਕਾਰਪੋਰੇਟ ਘਰਾਣੇ ਮੁਰਦਾਬਾਦ! ਬੰਦੀ ਸਿੰਘਾਂ ਨੂੰ ਰਿਹਅ ਕਰੋ! ਬੰਦੀ ਸਿੰਘਾਂ ਨੂੰ ਰਿਹਅ ਕਰੋ! ਬੰਦੀ ਸਿੰਘਾਂ ਨੂੰ ਰਿਹਅ ਕਰਾਂਗੇ। ਜਿਹੜੇ ਵਿੱਚ ਸੰਗ ਦੇ ਰੱਸੇ ਨਾਲ ਫੜ ਕੇ ਬੰਨ੍ਹਦੇ ਆ, ਸਾਈਡ ਉੱਤੇ ਹੀ ਸਾਰੀਆਂ ਗੱਡੀਆਂ ਲੰਘਦੀਆਂ ਕਰਦੇ ਆਪਾਂ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਈਡ ਉੱਤੇ ਵੀ ਅਸੀਂ ਕੋਈ ਟ੍ਰੈਫਿਕ ਨਹੀਂ ਰੋਕਣੀ। ਸਾਡਾ ਰੋਸ ਆ ਜਿਹੜਾ। ਇਹ ਰੌਲਾ ਉਦੋਂ ਵੀ ਪਿਆ ਸੀਗਾ ਜਦੋਂ ਇੱਕ ਕਾਂਗਰਸ ਦਾ ਘਰਾਂ ਇਹ ਕਹਿੰਦਾ ਸੀ, ਉਹ ਅਮਰੀਕਾ ਦਾ ਕੰਪਨੀ ਇੱਕ ਵੱਡੀ ਪੱਧਰ ਦੇ ਉੱਤੇ ਪਾਬੰਦੀ ਲਾਉਣਗੇ, ਦੇਸ਼ ਦੀ ਗਰੀਬੀ।